ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੜ੍ਹ ਪੀੜਤਾਂ ਲਈ ਸਾਡੇ ਬਹੁਤ ਵੱਡੇ ਵੱਡੇ ਸਿੰਗਰ, ਵੱਡੇ ਵੱਡੇ ਐਕਟਰ ਸਾਹਮਣੇ ਆਏ ਨੇ ਹੈਲਪ ਕਰਨ ਵਾਸਤੇ। ਮੈਂ ਇੱਕ ਗੱਲ ਕਹੀ ਸੀ ਵੀ ਕਈ ਇਹਨਾਂ ਵਿੱਚ ਉਹ ਸਿੰਗਰ, ਉਹ ਐਕਟਰ ਨੇ ਜਿਨ੍ਹਾਂ ਨੇ ਆਪਣਾ ਉੱਲੂ ਸਿੱਧਾ ਕਰਨਾ ਹੁੰਦਾ ਹੈ, ਯਾਨੀ ਕਿ ਆਪਣਾ ਮਤਲਬ ਕੱਢਣਾ ਹੁੰਦਾ ਹੈ, ਤਾਂ ਲੋਕਾਂ ਦੇ ਵਿੱਚ ਆ ਕੇ ਕੋਈ ਪਾਣੀ 'ਚ ਵੜ ਜਾਂਦਾ ਹੈ, ਕੋਈ ਬ੍ਰੈਡ ਫੜਾਉਂਦਾ ਹੈ, ਕੋਈ ਕੁਛ ਕਰਦਾ ਹੈ। ਤੇ ਇੱਕ ਰਾਜ ਕੁੰਦਰੇ ਦੀ, ਜਿਹੜਾ ਸਿਲਪਾ ਸੈਟੀ ਦੇ ਘਰ ਵਾਲਾ ਹੈ, ਗੀਤਾ ਬਸਰਾ ਦੇ ਨਾਲ ਉਹਦੀ ਮਿਹਰ ਫਿਲਮ ਰਿਲੀਜ਼ ਹੋਈ ਹੈ, ਸ਼ਾਇਦ ਚੱਲੀ ਹੈ ਕਿ ਨਹੀਂ ਚੱਲੀ, ਇਹ ਤਾਂ ਹਲੇ ਲੋਕ ਦੱਸਣਗੇ। ਪਰ ਉਹਨੇ ਇੱਕ ਵੀਡੀਓ ਪਾਈ ਹੈ, ਇੰਟਰਵਿਊ ਦੇ ਵਿੱਚ ਕਿਹਾ, ਕਹਿੰਦਾ ਤੁਸੀਂ ਫਿਲਮ ਵੱਧ ਤੋਂ ਵੱਧ ਦੇਖੋ ਤੇ ਮੈਂ ਸਾਰੀ ਕਮਾਈ ਹੜ੍ਹ ਪੀੜਤਾਂ ਲਈ ਉਹ ਦਾਨ ਕਰ ਦੇਣੀ। ਜਾਣੀ ਕਿ ਇਹਨਾਂ ਲੋਕਾਂ ਦਾ ਜੇ ਤੁਸੀਂ ਕਹੋਗੇ ਨਾ ਵੀ ਇਹ ਹੜ੍ਹ ਪੀੜਤਾਂ ਲਈ ਖੜੇ ਨੇ, ਕਿਸੇ ਦੀ ਹੈਲਪ ਲਈ ਖੜੇ ਨੇ, ਨਾ, ਬਿਲਕੁਲ ਇਹਨਾਂ ਦਾ ਇੱਕ ਵਪਾਰ ਬਣ ਚੁੱਕਾ ਹੈ। ਮਤਲਬ ਤੁਸੀਂ ਪਹਿਲਾਂ ਕਮਾਈ ਕਰਕੇ ਦਿਓ, ਫਿਰ ਮੈਂ ਤੁਹਾਡੇ ਤੋਂ ਪੈਸੇ ਲਵਾਂਗਾ। ਇਹ ਕਰੋੜਾਂਪਤੀ ਨੇ ਬੰਦੇ। ਸਿਲਪਾ ਸੈਟੀ ਕੋਲੇ ਕੋਈ ਤੋੜਾ ਨਹੀਂ ਕਿਸੇ ਚੀਜ਼ ਦਾ, ਇਹਦੇ ਕੋਲੇ ਆਪਣੇ ਕੋਲੇ ਬਹੁਤ ਕੁਛ ਹੈ, ਬਿਜ਼ਨਸਮੈਨ ਬੰਦਾ ਇਹ, ਵਪਾਰੀ ਹੈ। ਪਰ ਜਦੋਂ ਇਹੋ ਜਿਹੀਆਂ ਕੋਝੀਆਂ ਹਰਕਤਾਂ ਕਰਦੇ ਨੇ, ਉਦੋਂ ਬਰਦਾਸ਼ਤ ਨਹੀਂ ਹੁੰਦਾ। ਸਾਡੇ ਪੰਜਾਬ ਦੇ ਲੋਕਾਂ ਨੂੰ ਵੀ ਥੋੜ੍ਹਾ ਜਿਹਾ ਸਮਝਣ ਦੀ ਲੋੜ ਹੈ ਵੀ ਜਿਹੜੇ ਬੰਦੇ ਐਡੇ ਵੱਡੇ ਬਿਜ਼ਨਸਮੈਨ ਹੋ ਕੇ ਫਿਲਮਾਂ ਬਣਾ ਰਹੇ ਨੇ, ਉਹ ਵੀ ਪੰਜਾਬ ਦੇ ਕਿਰਦਾਰ ਤੇ, ਪੰਜਾਬੀ ਪਹਿਰਾਵੇ ਵਿੱਚ ਕਿਉਂ ਬਣਾ ਰਹੇ ਨੇ? ਸਾਨੂੰ ਬੇਵਕੂਫ ਬਣਾਉਣ ਵਾਸਤੇ। ਬੜੇ ਲੋਕਾਂ ਨੇ ਉਹਦੀ ਇੰਟਰਵਿਊ ਕੀਤੀ, ਮੱਕੜ ਵਰਗਿਆਂ ਨੇ। ਉਹਨੇ ਇਹ ਵੀ ਕਿਹਾ ਕਿ ਮੈਂ ਇਸ ਕਿਰਦਾਰ ਦੇ ਵਿੱਚ ਹੀ ਰਹਿਣਾ, ਮੈਂ ਪੱਗ ਨਹੀਂ ਉਤਾਰਾਂਗਾ, ਮੈਂ ਦਾੜ੍ਹੀ ਨਹੀਂ ਕਟਾਵਾਂਗਾ। ਪਰ ਜਦੋਂ ਆਹ ਗੱਲਾਂ ਸੁਣਦੇ ਹਾਂ, ਮਤਲਬ ਵੀ ਮੈਂ ਜੋ ਹੜ੍ਹ ਪੀੜਤਾਂ ਤੇ ਲਾਉਂਗਾ, ਉਹ ਆਪਣੀ ਇਹ ਕਮਾਈ ਵਿੱਚੋਂ ਲਾਉਂਗਾ, ਯਾਨੀ ਕਿ ਪਹਿਲਾਂ ਤੁਸੀਂ ਮੈਨੂੰ ਪੈਸੇ ਇਕੱਠੇ ਕਰਕੇ ਦਿਓ, ਪਹਿਲਾਂ ਮੇਰੀ ਕਮਾਈ ਹੋਣੀ ਚਾਹੀਦੀ ਹੈ ਫਿਲਮ ਤੋਂ। ਮਤਲਬ ਕਿ ਜੇ ਤੁਸੀਂ ਫਿਲਮ ਵੱਧ ਤੋਂ ਵੱਧ ਦੇਖੋਗੇ ਤਾਂ ਮੈਂ ਤੁਹਾਨੂੰ ਪੈਸਾ ਵੱਧ ਤੋਂ ਵੱਧ ਦੇਵਾਂਗਾ, ਮਤਲਬ ਇਹ ਹੈ। ਹੁਣ ਇਹ ਗੱਲਾਂ ਕਈਆਂ ਦੇ ਹਾਜ਼ਮ ਆਉਣੀਆਂ ਨੇ ਵੀ ਤੈਨੂੰ ਕੀ ਲੋੜ ਪਈ ਹੈ। ਲੋੜ ਪੈਂਦੀ ਹੈ ਜੀ। ਇਹਨਾਂ ਲੋਕਾਂ ਨੇ ਪੰਜਾਬ ਨੂੰ ਬਹੁਤ ਬੇਵਕੂਫ ਬਣਾਇਆ ਔਰ ਬਣਾਉਂਦੇ ਰਹਿਣਗੇ, ਪਰ ਅਸੀਂ ਨਹੀਂ ਸਮਝਣਾ। ਇੱਕ ਬੇਨਤੀ ਹੋਰ ਕਰਨੀ ਹੈ, ਹੜ੍ਹ ਪੀੜਤਾਂ ਵਿੱਚ ਜਿੰਨਾ ਵੀ ਰਾਸ਼ਨ ਜਾ ਰਿਹਾ ਨਾ, ਹੁਣ ਉੱਥੇ ਵੀ ਪ੍ਰੋਬਲਮ ਖੜ੍ਹੀ ਹੋ ਗਈ।
ਖਾਲਸਾ ਦਲ ਵਾਲਿਆਂ ਦੀ ਇੱਕ ਵੀਡੀਓ ਆਈ ਹੈ, ਉਹ ਮੰਡ ਕਰਕੇ ਜਿਹੜਾ ਮੁੰਡਾ ਇਹਨਾਂ ਦਾ ਹੈਗਾ, ਉਹ ਕਹਿੰਦਾ ਸਾਡੇ ਤੇ ਹਮਲਾ ਕੀਤਾ ਵੀ ਜਦੋਂ ਅਸੀਂ ਰਾਸ਼ਨ ਲੈ ਕੇ ਜਾ ਰਹੇ ਸੀ, ਧੱਕੇ ਨਾਲ ਲੋਕ ਖੋਹ ਰਹੇ ਸੀ। ਜਾਣੀ ਕਿ ਜਿਹੜੇ ਬੰਦੇ ਧੱਕੇ ਨਾਲ ਖੋਹ ਰਹੇ ਨੇ, ਉਹਨਾਂ ਨੂੰ ਹੜ੍ਹ ਪੀੜਤਾਂ ਤੱਕ ਕੋਈ ਮਤਲਬ ਨਹੀਂ, ਆਪਣੇ ਘਰ ਭਰਨ ਤੱਕ ਮਤਲਬ ਹੈ। ਉਹਨੇ ਇਹ ਵੀ ਕਹਿਤਾ ਨਾਲ, ਕਹਿੰਦਾ ਸਾਡੀ ਹਲੇ ਸੇਵਾ ਦੇਖੀ ਹੈ, ਅਸਲੀ ਸੇਵਾ ਤਾਂ ਹਲੇ ਅਸੀਂ ਕਰਨੀ ਹੈ। ਉਹਨੇ ਇਹ ਗੱਲ ਕਹੀ, ਯਾਨੀ ਕਿ ਜੇ ਤੁਸੀਂ ਇੱਦਾਂ ਕਰੋਗੇ, ਅਸੀਂ ਕੁੱਟਮਾਰ ਕਰਾਂਗੇ। ਕਿਉਂ ਕਿਹਾ ਅਗਲੇ ਨੇ? ਕਿਉਂਕਿ ਉੱਥੇ ਹਫੜਾ ਦਫੜੀ ਮੱਚੀ ਹੈ, ਜਿਹੜੇ ਲੋਕਾਂ ਨੂੰ ਲੋੜ ਹੈ ਰਾਸ਼ਨ ਦੀ, ਉੱਥੇ ਤੱਕ ਜਾ ਨਹੀਂ ਰਿਹਾ, ਰਾਹ ਦੇ ਵਿੱਚ ਉਹਨੂੰ ਲੁੱਟ ਖਸੁੱਟ ਕੀਤੀ ਜਾਂਦੀ ਹੈ। ਘਰਾਂ ਦੇ ਘਰ ਲੋਕ ਭਰੀ ਜਾਂਦੇ ਆ, ਵਾਧੂ ਰਾਸ਼ਨ ਲੈ ਕੇ ਇਕੱਠਾ ਕਰੀ ਜਾਂਦੇ। ਉਹਨੇ ਇਹ ਵੀ ਕਹਿਤਾ, ਕਹਿੰਦਾ ਵੀ ਹੁਣ ਜਿਹੜਾ ਇਹ ਰਾਸ਼ਨ ਹੈ, ਇਹ ਲਿਆਉਣਾ ਬੰਦ ਕਰ ਦਿਓ। ਅਸਲੀ ਥਾਂ ਟਿਕਾਣਿਆਂ ਤੇ ਰਾਸ਼ਨ ਜਾ ਨਹੀਂ ਰਿਹਾ, ਔਰ ਜਿਹੜੇ ਬੰਦੇ ਭੇਜ ਰਹੇ ਨੇ ਤੇ ਉਹ ਬੰਦੇ ਬਹੁਤਾ ਸਾਹਮਣੇ ਆਉਂਦੇ ਵੀ ਨਹੀਂ। ਹੁਣ ਇਹ ਗੱਲ ਜੇ ਸਾਨੂੰ ਸਮਝ ਵਿੱਚ ਆ ਜੇ ਤਾਂ ਚੰਗੇ ਰਵਾਂਗੇ। ਕਿਉਂ? ਕਿਉਂਕਿ 2-2.5 ਮਹੀਨਿਆਂ ਬਾਅਦ ਜਿਹੜੀਆਂ ਜ਼ਮੀਨਾਂ ਬਰਬਾਦ ਹੋ ਗਈਆਂ ਨੇ, ਰੇਤ ਭਰ ਗਿਆ, ਉਹਨੂੰ ਪੱਧਰਾ ਵੀ ਕਰਨਾ ਹੈ, ਮਾਲ ਡੰਗਰ ਦੀ ਵੀ ਸੰਭਾਲ ਕਰਨੀ ਹੈ। ਜਿਹੜੇ ਘਰ ਬਿਲਕੁਲ ਬਰਬਾਦ ਹੋ ਗਏ, ਢਹਿ ਢੇਰੀ ਹੋ ਗਏ, ਉਹਨਾਂ ਵੱਲ ਵੀ ਧਿਆਨ ਦੇਣਾ। ਇਹ ਰਾਸ਼ਨ ਲੈਣ ਵਾਲੇ ਬਹੁਤੇ ਲੋਕ ਉਹ ਨੇ ਜਿਨ੍ਹਾਂ ਨੂੰ ਬਸ ਕੇਵਲ ਇੱਕ ਲਾਲਚ ਹੈ ਵੀ ਵੰਡੀ ਜਾਂਦੇ ਨੇ, ਲੈ ਲੈ ਕੇ ਰੱਖੀ ਚੱਲੋ। ਅੱਜ ਤਿੰਨ ਚਾਰ ਵੀਡੀਓ ਆਈਆਂ, ਤੂੜੀ ਦੀ ਟਰਾਲੀ ਜਾ ਰਹੀ ਹੈ, ਜਦੋਂ ਉਸ ਬੰਦੇ ਦਾ ਘਰ ਜਾ ਕੇ ਦੇਖਿਆ, ਉਹਦੇ ਡੰਗਰ ਵਧੀਆ ਖੜ੍ਹੇ ਆ, ਉਹਦੇ ਘਰ ਦੇ ਲਾਗੇ ਛਾਗੇ ਨਾ ਪਾਣੀ ਆ, ਉਹਦੇ ਪੱਠੇ ਵਧੀਆ ਖੜ੍ਹੇ, ਫਿਰ ਵੀ ਬੰਦਾ ਉਹ ਤੂੜੀ ਦੀ ਗੰਢ ਜਿਹੜੀ ਆ ਉਹ ਲੈ ਗਿਆ ਘਰ। ਇੱਕ ਹੋਰ ਘਰੇ ਗਏ, ਉਹ ਘਰ ਦੇ ਵਿੱਚ ਪਾਣੀ ਦਾ ਤੁਪਕਾ ਨਹੀਂ ਹੈਗਾ ਤੇ ਬੀਬੀ ਸ਼ਰੇਆਮ ਝੂਠ ਬੋਲੀ ਜਾਂਦੀ ਹੈ ਕਿ ਅਸੀਂ ਸਮਾਨ ਕੋਠੇ ਤੋਂ ਲਾਹਿਆ। ਪੱਤਰਕਾਰ ਕਹਿੰਦਾ, ਕੱਲ੍ਹ ਤਾਂ ਮੀਂਹ ਪੈਂਦਾ ਸੀ, ਤੁਹਾਡਾ ਸਮਾਨ ਤਾਂ ਸੁੱਕਾ ਪਿਆ। ਜਾਣੀ ਕਿ ਇਹਨਾਂ ਲੋਕਾਂ ਨੇ ਇੱਕ ਧੰਦਾ ਬਣਾ ਲਿਆ ਹੁਣ, ਅਸੀਂ ਸਮਝਣਾ ਨਹੀਂ। ਮੈਂ ਜਿਹੜੀ ਗੱਲ ਰਾਜ ਕੁੰਦਰਾ ਦੀ ਕਰ ਰਿਹਾ ਸੀ, ਉਹਨੇ ਸਾਫ਼ ਕਹਿ ਦਿੱਤਾ, ਜਾਣੀ ਕਿ ਹੇਰਾ ਫੇਰੀ ਹੈ ਵੀ ਜੇ ਮੇਰੇ ਕੋਲੋਂ ਚਾਰ ਪੈਸੇ ਲੈਣੇ ਨੇ, ਪਹਿਲਾਂ ਸਾਡੀ ਫਿਲਮ ਰਿਲੀਜ਼ ਹੋ ਗਈ, ਫਿਲਮ ਦੇਖੋ, ਜਾਣੀ ਕਿ ਸਭ ਤੋਂ ਪਹਿਲਾਂ ਸਾਨੂੰ ਵੱਧ ਤੋਂ ਵੱਧ ਕਮਾਈ ਹੋਵੇ, ਕਿਉਂਕਿ ਚਰਚਾ ਛਿੜਦੀ ਹੈ ਮੀਡੀਆ ਤੇ। ਜਿਹੜਾ ਸਭ ਤੋਂ ਵੱਡਾ ਮੁੱਦਾ ਹੈਗਾ, ਉਹ ਹੜ੍ਹਾਂ ਦਾ ਹੈਗਾ, ਦੂਰ ਤੱਕ ਗੱਲ ਪਹੁੰਚੀ ਹੋਈ ਹੈ। ਔਰ ਪਤਾ ਨਹੀਂ ਕਿੰਨੇ ਮੁਲਕਾਂ ਦੇ ਵਿੱਚ ਉਹ ਫਿਲਮ ਰਿਲੀਜ਼ ਕੀਤੀ ਹੋਣੀ ਹੈ ਵੀ ਵੱਧ ਤੋਂ ਵੱਧ ਉਹ ਫਿਲਮ ਨੂੰ ਦੇਖਿਆ ਜਾਵੇ ਤੇ ਸਾਡੀ ਕਮਾਈ ਵੱਧ ਤੋਂ ਵੱਧ ਹੋਵੇ, ਅਸੀਂ ਉਹਦੇ ਵਿੱਚੋਂ ਦੇਵਾਂਗੇ।
ਯਾਨੀ ਕਿ ਇਹ ਲੋਕ ਆਪਣਾ ਉੱਲੂ ਸਿੱਧਾ ਕਰਨ ਵਾਸਤੇ ਸਾਨੂੰ ਬੇਵਕੂਫ ਬਣਾਉਂਦੇ ਨੇ, ਪਹਿਲਾਂ ਵੀ ਬਣਾਉਂਦੇ ਰਹੇ, ਹੁਣ ਵੀ ਬਣਾ ਰਹੇ ਨੇ, ਪਰ ਅਸੀਂ ਧਿਆਨ ਨਹੀਂ ਦੇ ਰਹੇ ਇਹਨਾਂ ਗੱਲਾਂ 'ਚ। ਇਹ ਬੇਨਤੀ ਹੈ, ਬਚੋ ਇਹਨਾਂ ਲੋਕਾਂ ਤੋਂ। ਔਰ ਜੇ ਕਿਸੇ ਦੀ ਕੋਈ ਹੈਲਪ ਕਰਨੀ ਚਾਹੁੰਦਾ ਹੈ ਤਾਂ ਯਾਰ ਆਪਣੇ ਆਪ ਕਰ ਲਓ, ਔਰ ਤੁਹਾਨੂੰ ਪਤਾ ਲੱਗੇ ਵੀ ਕਿੱਥੇ ਕੁਛ ਲੋੜ ਹੈ, ਪਹਿਲਾਂ ਚੰਗੀ ਤਰ੍ਹਾਂ ਜਾਣਕਾਰੀ ਤਾਂ ਲੈ ਲਓ। ਜਾਣ ਬੁੱਝ ਕੇ ਕਿਉਂ ਜਿਨ੍ਹਾਂ ਲੋਕਾਂ ਨੂੰ ਲੋੜ ਨਹੀਂ ਉਹਨਾਂ ਦੇ ਘਰਾਂ ਵਿੱਚ ਰਾਸ਼ਨ ਸੁੱਟੀ ਜਾਂਦੇ ਹੋ? ਮੈਂ ਜਿੰਨੇ ਵੀ ਪਹਿਲਾਂ ਫੋਨ ਆਏ ਸੀ ਪੈਸੇ ਦੇਣ ਵਾਸਤੇ, ਜਿਹਨੂੰ ਜਿਹਨੂੰ ਕਿਹਾ ਵੀ ਇੱਥੇ ਪੈਸਾ ਭੇਜ ਦਿਓ ਜਾਂ ਰਸਦ ਜੋ ਵੀ ਰਾਸ਼ਨ ਉਹ ਭੇਜ ਦਿਓ, ਭੇਜਿਆ ਗਿਆ। ਤੇ ਹੁਣ ਜਿਹੜਾ ਵੀ ਮੈਨੂੰ ਫੋਨ ਕਰਦਾ, ਮੈਂ ਸਭ ਨੂੰ ਕਿਹਾ ਹੋਇਆ ਵੀ ਹੁਣ ਕਿਸੇ ਨੂੰ ਰਾਸ਼ਨ ਦੇਣ ਦੀ, ਪੈਸਾ ਦੇਣ ਦੀ ਲੋੜ ਨਹੀਂ, ਆਪਣੇ ਕੋਲ ਰੱਖੋ। ਟਾਈਮ ਆਊਗਾ ਤਾਂ ਉਹ ਟਾਈਮ ਦੇ ਮੁਤਾਬਕ ਜੋ ਲੋੜ ਪਊਗੀ, ਉੱਥੇ ਜਾ ਕੇ ਤੁਸੀਂ ਖੁਦ ਜਾ ਕੇ ਦੇ ਕੇ ਆਓ, ਕਿਉਂਕਿ ਜ਼ਰੂਰਤ ਪੈਣੀ ਹੈ। ਪਰ ਜਿਹੜੇ ਡਰਾਮੇਬਾਜ਼ ਲੋਕ ਨੇ ਨਾ, ਇਹਨਾਂ ਤੋਂ ਥੋੜ੍ਹਾ ਜਿਹਾ ਬਚ ਕੇ ਰਹੋ ਤਾਂ ਚੰਗੇ ਰਹੋਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।